ਪੰਜਾਬ ਦੇ ਨਵੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਕਿ ਉਹ ਸਰਕਾਰ ਬਣਨ ਤੋਂ ਬਾਅਦ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਣਗੇ। ਇਸੇ ਤਹਿਤ ਅੱਜਕੱਲ੍ਹ ਹਰ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਛੋਟੇ-ਮੋਟੇ ਨਸ਼ਾ ਤਸਕਰਾਂ ਦੀ ਫੜੋ-ਫੜੀ ਕੀਤੀ ਜਾ ਰਹੀ ਹੈ। ਕੀ ਇਸ ਤਰ੍ਹਾਂ ਸੂਬੇ ਵਿੱਚੋਂ ਨਸ਼ਾ ਖਤਮ ਹੋ ਸਕਦਾ ਹੈ? ਇਸ ਸੰਬੰਧੀ ਗੱਲ ਕਰਦੇ ਹਾਂ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨਾਲ, ਜੋ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹਨ। ਡਾਕਟਰ ਸਾਹਿਬ, ਪੁਲਿਸ ਵਾਲਿਆਂ ਵੱਲੋਂ ਆਪਣੇ ਥਾਣਿਆਂ ਦੇ ਖੇਤਰ ਵਿੱਚ ਨਸ਼ਾ ਨਾ ਵਿਕਣ ਦੇਣ ਦੀਆਂ ਸਹੁੰਆਂ ਚੁੱਕੀਆਂ ਜਾ ਰਹੀਆਂ ਹਨ, ਕੀ ਇਹ ਨਵੀਂ ਸਰਕਾਰ ਦਾ ਅਸਰ ਹੈ?
ਨਹੀਂ ਜੀ ਨਹੀਂ, ਇਹ ਬਿਲਕੁਲ ਨਾ, ਸਰਕਾਰ ਬਿਲਕੁਲ ਗਲਤ ਲੀਹ 'ਤੇ ਪਈ ਹੋਈ ਹੈਗੀ ਹੈ। ਸਰਕਾਰ ਉਹੀ ਕੁਛ ਕਰ ਰਹੀ ਹੈ ਜੋ 2014 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਫੌਰੀ ਬਾਅਦ ਇੱਕ ਨੀ ਜਰਕ ਰਿਐਕਸ਼ਨ ਜਿਹਨੂੰ ਕਹਿੰਦੇ ਕਿ ਤਤਪਰਤੀ ਚ, ਮਤਲਬ ਇੱਕ ਕਾਹਲੀ ਨਾਲ ਚੁੱਕਿਆ ਕਦਮ ਦੇ ਵਜੋਂ ਅਕਾਲੀਆਂ ਨੇ ਕੀਤਾ ਸੀਗਾ।
ਜੀ
ਉਹਨਾਂ ਨੇ ਵੀ ਮਤਲਬ ਹਜ਼ਾਰਾਂ ਬੱਚੇ ਚੁੱਕ ਕੇ ਜੇਲ੍ਹਾਂ ਸੁੱਟਤੇ ਸੀਗੇ। ਜਿਹੜੇ ਛੋਟੇ ਮੋਟੇ ਨਸ਼ਾ ਕਰਨ ਵਾਲੇ ਬੰਦੇ ਸੀਗੇ, ਅਫੀਮ ਭੁੱਕੀ ਵਾਲੇ, ਉਹਨਾਂ ਦੇ ਪਰਚੇ ਉਹਨਾਂ ਨੇ ਪਰਚੇ ਦਰਜ ਕਰਕੇ ਜੇਲ੍ਹਾਂ ਸੁੱਟਤੇ ਸੀਗੇ। ਤੇ ਹੁਣ ਵੀ ਜੇ ਤੁਸੀਂ ਦੇਖੋ ਤੇ ਜਿਹੜੀ ਭੁੱਕੀ 4-3-4 ਹਜ਼ਾਰ ਰੁਪਏ ਕਿੱਲੋ ਸੀ ਚੋਣਾਂ ਦੌਰਾਨ, ਅੱਜ ਭੁੱਕੀ 7000 ਰੁਪਏ ਕਿੱਲੋ ਹੋ ਚੁੱਕੀ ਹੈ।
ਜੀ
ਪੰਜਾਬ ਦੇ ਹਜ਼ਾਰਾਂ ਲੋਕਾਂ ਨੇ ਹਰਿਆਣੇ ਵੱਲ ਨੂੰ ਚਾਲੇ ਪਾ ਦਿੱਤੇ ਨੇ, ਹਰਿਆਣੇ 'ਚ ਆਪਣੇ ਟਿਕਾਣੇ ਬਣਾ ਲਏ ਨੇ ਜੀ। ਤੇ ਜਿਹੜੇ ਛੋਟੇ ਸਰਕਾਰ ਹੁਣ ਵੀ ਨਾ ਜਿਹੜੀ ਸਪਲਾਈ ਸਾਈਡ ਹੈ ਨਾ, ਉਹ ਤੇ ਅਟੈਕ ਕਰਨ ਨੂੰ ਫਿਰਦੀ ਹੈ ਜੀ।
ਜੀ
ਜਿਹੜੀ ਡਿਮਾਂਡ ਸਾਈਡ ਹੈਗੀ ਜੇ ਜੋ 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 ਪੰਜਾਬ ਦੇ ਜੋ ਰਵਾਇਤੀ ਨਸ਼ੇ ਹੈ, ਜਿਹੜਾ ਪੰਜਾਬ ਹਜ਼ਾਰਾਂ ਸਾਲਾਂ ਤੋਂ ਵਰਤਦਾ ਆ ਰਿਹਾ, ਜਿਸ ਕਰਕੇ ਲੋਕ ਆਪਣਾ ਥੋੜ੍ਹਾ ਬਹੁਤਾ ਨਸ਼ਾ ਕਰਕੇ ਆਪਣੇ ਕੰਮ ਕਰਦੇ ਸੀਗੇ, ਔਰ ਉਹ ਨਸ਼ੇ ਘਾਤਕ ਨਹੀਂ ਹੈ, ਜਾਨਲੇਵਾ ਨਹੀਂ, ਮਾਰੂ ਨਹੀਂ ਹੈਗੇ ਹੈ। ਔਰ ਇੱਕ ਪਾਸੇ ਸਰਕਾਰ ਨੇ Chitta ਖਤਮ ਕਰਨਾ, Chitta ਖਤਮ ਹੋ ਹੀ ਨਹੀਂ ਸਕਦਾ ਜਦ ਤੱਕ ਇਹ ਜਿਹੜਾ ਨਸ਼ਾ ਗੈਂਗ ਮਾਫੀਆ ਹੈਗਾ ਆ, ਜਿਹੜੀ ਸਮਗਲਿੰਗ ਹੈਗੀ ਹੈ ਅਫੀਮ ਭੁੱਕੀ ਦੀ, ਔਰ ਇਹਦੇ ਜਿੰਨੇ ਰੇਟ ਹੈਗੇ ਅਫੀਮ ਭੁੱਕੀ ਦੇ, ਆਮ ਲੋਕਾਂ ਦੀ ਜਿਹੜੀ ਜੇਬ ਕੱਟੀ ਜਾ ਰਹੀ ਹੈ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾ ਰਿਹਾ ਹੈਗਾ ਔਰ ਉਹਨਾਂ ਨੂੰ ਪੰਜਾਬ ਛੱਡਣ ਤੇ ਮਜਬੂਰ ਕੀਤਾ ਜਾ ਰਿਹਾ। ਇਹ ਕੋਈ ਨੀਤੀ ਨਹੀਂ।
ਜੀ
ਸਾਰੀ ਦੁਨੀਆ, ਸਾਰੇ ਸਕੈਂਡੀਨੇਵੀਅਨ ਕੰਟਰੀ, ਜਿਹੜਾ ਹੈਗਾ ਨੀਦਰਲੈਂਡ, ਹਾਲੈਂਡ ਤੇ ਅਮਰੀਕਾ ਦੀਆਂ 29 ਸਟੇਟਸ ਨੇ ਭੰਗ ਤੋਂ ਪਾਬੰਦੀ ਚੁੱਕ ਕੇ ਨਸ਼ੇੜੀਆਂ ਨੂੰ, ਜਿਹੜੇ ਨਸ਼ੇ ਕਰਨ ਵਾਲੇ ਨਸ਼ਾਗ੍ਰਸਤ ਲੋਕ ਨੇ, ਨਸ਼ੇ ਬਿਮਾਰ ਲੋਕ ਨੇ, ਉਹਨਾਂ ਨੂੰ ਬਿਮਾਰ ਡਿਕਲੇਅਰ ਕਰਕੇ ਉਹਨਾਂ ਨੂੰ ਰਿਹੈਬਿਲਿਟੇਸ਼ਨ ਤੇ ਨਸ਼ੇ ਦੇਣ ਦਾ ਜਿਹੜਾ ਮਤਲਬ ਸੇਫ ਨਸ਼ਾ ਦੀ ਸੇਫ ਸਪਲਾਈ ਕਰਨ ਦਾ ਜਿਹੜਾ ਹੈਗਾ ਨਾ, ਉਹ ਸੇਫ ਲਿਮਿਟਸ ਦੇਣ ਦਾ ਉਹ ਨਹੀਂ ਜਿਹੜਾ ਪ੍ਰੋਗਰਾਮ ਲਿਖਿਆ ਹੈਗਾ 29 ਸਟੇਟਸ ਦੀ ਅਮਰੀਕਾ ਨੇ।
ਜੀ
ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲ ਲਿਸਟ ਪਈ ਹੈਗੀ ਹੈ। 29 ਸਟੇਟਸ ਨੇ, ਪਹਿਲਾਂ 20 ਸੀਗੀਆਂ, ਇਸ ਸਾਲ 9 ਨੇ ਹੋਰ ਕਰਤਾ।
ਜੀ।
29 ਸਟੇਟਸ ਨੇ ਇਹ ਅਲਾਉ ਕਰਤਾ ਕਿ ਹਰ ਜਿਹੜਾ ਭੰਗ ਵਰਤਣ ਵਾਲਾ ਬੰਦਾ ਉਹ ਆਪਣੇ ਘਰ ਦੇ ਗਮਲੇ ਵਿੱਚ 4 ਬੂਟੇ, ਕਿਸੇ ਸਟੇਟ ਨਾਲ 4 ਬੂਟੇ ਵੱਡੇ, 4 ਛੋਟੇ, ਕਿਸੇ ਨਾਲ 5 ਵੱਡੇ, 5 ਛੋਟੇ, ਕਿਸੇ ਨਾਲ 3 ਵੱਡੇ, 5 ਵੱਡੇ, 5 ਛੋਟੇ, ਉਹਨਾਂ ਦੀ ਅਲਾਉ ਕੀਤਾ ਕਿ ਤੁਸੀਂ ਘਰਾਂ 'ਚ ਭੰਗ ਉਗਾ ਸਕਦੇ ਆ ਇੱਕ ਲਿਮਟਡ ਮਾਤਰਾ ਵਿੱਚ।
ਡਾਕਟਰ ਸਾਹਿਬ, ਕੀ ਆਪਾਂ ਵੀ ਭਵਿੱਖੀ ਜਾਂ ਆਪਾਂ ਵੀ ਇਹ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਅਗਰ Chitta ਖਤਮ ਕਰਨਾ ਹੈ ਤਾਂ ਜਿਹੜੇ ਰਵਾਇਤੀ ਨਸ਼ੇ ਅਫੀਮ, ਭੁੱਕੀ ਵਗੈਰਾ ਜਾਂ ਇਹੋ ਚੀਜ਼ਾਂ ਨੂੰ ਫਿਰ ਲੀਗਲ ਕਰਨਾ ਹੋ ਸਕਦਾ ਹੈ ਸਾਰਾ ਕੁਝ?
ਹਾਂ, ਉਹਨਾਂ ਦੀ ਲੀਕ ਬਿਲਕੁਲ ਬਿਲਕੁਲ ਜੀ। ਮੈਂ ਅੱਜ ਮੈਂ ਚਿੱਠੀ ਲਿਖੀ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਨੂੰ ਟਾਈਮ ਦਿਓ, ਸਾਡੀ ਬੁੱਧੀਜੀਵੀਆਂ ਦੀ ਟੀਮ ਹੈਗੀ, ਅਸੀਂ 2 ਸਾਲ ਕੰਮ ਕੀਤਾ ਨਸ਼ੇ ਦੇ ਮਾਮਲੇ 'ਚ, ਔਰ ਅਸੀਂ ਨੀਤੀ ਲੈ ਕੇ ਆਏ ਕਿ ਜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤਾਂ ਜਿਹੜੇ ਮਾਰੂ ਨਸ਼ੇ ਹੈ, ਜਿਹੜੇ ਪੰਜਾਬ ਵਾਸਤੇ ਮੌਤ ਦਾ ਖੂਹ ਬਣੇ ਨੇ, ਅਫੀਮ ਭੁੱਕੀ ਤਾਂ ਦੇਖੋ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਹੈ।
ਜੀ
ਛੋਟੇ ਹੁੰਦੇ ਸੀ ਉਦੋਂ ਵੀ ਹਰ ਪਿੰਡ 'ਚ 5-7 ਨਸ਼ੇੜੀ ਹੁੰਦੇ ਸੀ, 10-20 ਨਸ਼ੇੜੀ ਹੁੰਦੇ ਸੀਗੇ, ਉਹ ਮਤਲਬ ਕੋਈ ਬੰਦਾ ਮਰਦਾ ਨਹੀਂ। ਅੱਜ ਤੱਕ ਕੋਈ ਮੈਂ ਬੰਦਾ ਅਫੀਮ ਭੁੱਕੀ ਨਾਲ ਮਰਦਾ ਨਹੀਂ ਦੇਖਿਆ। ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਇਹੋ ਜਿਹੇ ਲੀਡਰਾਂ ਨੂੰ ਜਾਣਦਾ ਜਿਹੜੇ ਗੋਲਾ ਖਾਂਦੇ ਰੋਜ਼ ਦੇ ਤੇ ਮਤਲਬ ਲਾਲ ਸੂਹੇ ਪਏ ਨੇ, ਕੋਈ ਬਿਮਾਰੀ ਨਹੀਂ ਹੈਗੀ, 90-90 ਸਾਲ ਦੇ ਲੋਕੀ ਪਏ ਨੇ, 40-40 ਸਾਲ ਤੋਂ ਅਫੀਮ ਭੁੱਕੀ ਖਾ ਰਹੇ ਨੇ। ਸੋ ਇਸ ਕਰਕੇ ਇਹ ਜਿਹੜੇ ਇਹਨਾਂ ਨਸ਼ੇ ਜਿਹੜੇ ਲੋਕਾਂ ਨੂੰ ਲੱਗੇ ਹੋਏ ਨੇ ਔਰ ਜਿਹੜੇ ਘਾਤਕ ਨਹੀਂ ਹੈਗੇ, ਜਿਨ੍ਹਾਂ ਨਾਲ ਜਿਹੜੇ ਆਰਾਮ ਨਾਲ ਛੁਡਾਏ ਜਾ ਸਕਦੇ, ਅੱਜ ਉਹਨਾਂ ਦੀ ਆਪਾਂ ਬਾਂਹ ਫੜੀਏ, ਉਹਨਾਂ ਨੂੰ ਸਮਝਾ ਬੁਝਾ ਕੇ ਆਪਾਂ ਆਮ ਵੈਸੇ ਵਿੱਚ ਉਹ ਵੀ ਛੁਡਾ ਲਾਂਗੇ। ਪਰ ਅੱਜ ਉਹਨਾਂ ਸਖਤੀ ਕਰਕੇ ਉਹਨਾਂ ਨੂੰ ਹਰਿਆਣੇ ਤੱਕ ਕੇ ਜਾਂ ਉਹਨਾਂ ਦੇ ਮਤਲਬ ਜੇਲ੍ਹਾਂ ਦੇ ਪਰਚੇ ਦਰਜ ਕਰਕੇ ਉਹ ਜਿਹੜੀ ਡਿਮਾਂਡ ਸਾਈਡ ਹੈਗੀ ਹੈ, ਡਿਮਾਂਡ ਸਾਈਡ ਨੂੰ ਐਡਰੈਸ ਨਾ ਹੋ ਕੇ ਇਕੱਲੀ ਸਪਲਾਈ ਜਿਹੜੀ ਸਪਲਾਈ ਸਾਈਡ ਹੈਗੀ ਹੈ ਉਹਨੂੰ ਐਡਰੈਸ ਹੋ ਕੇ ਸਰਕਾਰ ਉਹੀ ਕੰਮ ਕਰ ਰਹੀ ਹੈ ਜਿਹੜਾ ਕਿ ਪਹਿਲਾਂ ਜਿਹੜਾ ਨਸ਼ਾ ਵਿਰੋਧੀ ਕਾਨੂੰਨ ਹੈ, NDPS act ਹੈਗਾ, ਉਹਦੇ ਅਧੀਨ ਦੁਨੀਆ ਭਰ 'ਚ ਮਤਲਬ ਪਹਿਲਾਂ ਫੇਲ ਹੋ ਚੁੱਕਿਆ।
ਜੀ
UNO ਨੇ ਕਹਿ ਦਿੱਤਾ the war on drugs has failed. ਸਾਡਾ ਇੱਕ ਬ੍ਰਿਟਿਸ਼ ਮੈਡੀਕਲ ਜਰਨਲ ਹੈਗਾ ਆ ਜਿਹੜਾ ਦੁਨੀਆ ਭਰ 'ਚ ਮਸ਼ਹੂਰ ਹੈਗਾ, ਉਹਨਾਂ ਨੇ ਐਡੀਟੋਰੀਅਲ ਲਿਖਤਾ ਕਿ war on drugs has failed. ਇਹ ਵਾਲਾ ਜਿਹੜੀ ਸਖਤੀ ਹੈਗੀ ਨਸ਼ੇੜੀਆਂ ਉੱਤੇ, ਇਹ ਦੁਨੀਆ ਭਰ 'ਚ ਫੇਲ ਹੋ ਚੁੱਕੀ ਹੈਗੀ ਹੈ।
ਜੀ
ਕੈਨੇਡਾ ਨੇ ਲੀਗਲਾਈਜ਼ ਭੰਗ ਨੂੰ ਲੀਗਲਾਈਜ਼ ਕਰਤਾ ਹੈਗਾ ਹੈ, ਅਮਰੀਕਾ ਦੀ 29 ਸਟੇਟਸ ਨੇ ਭੰਗ ਨੂੰ ਲੀਗਲਾਈਜ਼ ਕਰਤਾ ਹੈਗਾ, ਸਾਰੇ ਪੁਰਤਗਾਲ ਨੇ, ਸਾਰੇ ਨੀਦਰਲੈਂਡ ਨੇ, ਸਾਰੇ ਸਕੈਂਡੀਨੇਵੀਅਨ ਕੰਟਰੀ ਨੇ ਜਿਹੜੇ ਜਿਹੜੇ ਟ੍ਰੈਡੀਸ਼ਨਲ ਨਸ਼ੇ ਹੈਗੇ ਆ, ਜਿਹੜੇ ਘੱਟ ਘਾਤਕ ਨਸ਼ੇ ਆ, ਉਹਨਾਂ ਦੀ ਸੇਫ ਸਪਲਾਈ ਤੇ ਸੇਫ ਯੂਜ਼। ਇਸ ਤੱਕ ਕਿ ਸਰਿੰਜਾਂ ਕਹਿੰਦੇ ਸਾਡੇ ਕੋਲ ਸਰਿੰਜ ਲੈ ਲਓ ਤੁਸੀਂ, ਇੱਕ ਸਰਿੰਜ ਨਹੀਂ ਵਰਤਣੀ, ਮਤਲਬ ਉਹ ਤਾਂ ਤਰੀਕੇ ਵਰਤੇ ਜਾ ਰਹੇ ਆ ਜੇ ਨਸ਼ਾ ਮੁਕਤ ਕਰਨ ਵਾਸਤੇ ਦੁਨੀਆ ਨੂੰ।
ਜੀ
ਤੇ ਪੰਜਾਬ ਵਿੱਚ ਜਾਂ ਹਿੰਦੁਸਤਾਨ 'ਚ ਅਜੇ ਵੀ ਉਹੀ ਪੁਰਾਣਾ ਕਾਨੂੰਨ, ਜੇ ਥੋੜ੍ਹੀ ਜਿਹੀ ਭੰਗ ਜਾਂ ਅਫੀਮ ਭੁੱਕੀ ਫੜੀ ਗਈ ਤਾਂ ਉਹਨੂੰ ਮਤਲਬ 10 ਸਾਲ ਦੀ ਪਹਿਲੀ ਵਾਰ ਫੜਨ ਤੇ ਕੈਦ ਹੈਗੀ ਹੈ, ਜੇ ਦੁਬਾਰਾ ਜੇ ਫੜਿਆ ਜਾਂਦਾ ਤਾਂ ਉਹਨੂੰ ਉਮਰ ਕੈਦ ਤੋਂ ਲੈ ਕੇ ਫਾਂਸੀ ਤੱਕ ਦੀ ਸਜ਼ਾ ਹੈਗੀ ਹੈ।
ਜੀ
ਇੰਨਾ ਸਖਤ ਕਾਨੂੰਨ ਹੈ। ਉਹ ਸਖਤ ਕਾਨੂੰਨ ਨਸ਼ਾ ਨੇ ਉਹਦੇ ਉਸ ਕਾਨੂੰਨ ਦੇ ਦੋ, ਜਿਹੜਾ NDPS act 1985 ਦਾ ਜੀ, ਉਹਦੇ ਦੋ ਪਰਪਸ ਸੀਗੇ। ਇੱਕ ਪਰਪਸ ਹੈਗਾ ਕਿ ਦੁਨੀਆ ਚੋਂ ਨਸ਼ੇ ਦਾ ਵਪਾਰ ਖਤਮ ਕਰਨਾ।
ਜੀ।
35 ਸਾਲ ਬਾਅਦ, 85 ਤੇ 30 ਸਾਲ ਬਾਅਦ ਰਿਜ਼ਲਟ ਕੀ ਨਿਕਲਿਆ? ਦੂਜਾ ਪਰਪਸ ਸੀਗਾ ਕਿ ਸੰਸਾਰ ਨਸ਼ਾ ਮੁਕਤ ਕਰਨਾ ਹੈਗਾ।
ਜੀ
ਦੋਨਾਂ ਪਰਪਸਾਂ 'ਚ ਉਹ ਇਕੱਲਾ ਫੇਲ ਨਹੀਂ ਹੋਇਆ, ਰਿਜ਼ਲਟ ਉਲਟੇ ਕੱਢ ਦਿੱਤੇ। ਇੱਕ ਤਾਂ ਜਿਹੜਾ ਨਸ਼ੇ ਦਾ ਵਪਾਰ ਸੀਗਾ ਉਹ ਇੰਟਰਨੈਸ਼ਨਲ ਹੋ ਗਿਆ, ਉਹ 'ਚ ਨਸ਼ਾ ਮਾਫੀਆ ਆ ਗਿਆ, ਗੈਂਗ ਵਾਰਸ ਆ ਗਈਆਂ ਤੇ ਨਾਰਕੋ ਟੈਰਰਿਜ਼ਮ ਤੱਕ ਪਹੁੰਚ ਗਿਆ ਜੀ ਨਸ਼ਾ ਜੇ ਵਪਾਰ ਦੇ ਮਾਮਲੇ ਵਿੱਚ। ਤੇ ਦੂਜਾ ਜਿਹੜਾ ਹੈਗਾ, ਜਿਹੜਾ ਨਸ਼ਾ ਮੁਕਤ ਕਰਨਾ ਸੀਗਾ, ਉਹ ਨਸ਼ੇੜੀਆਂ ਦੀ ਗਿਣਤੀ ਦੁਨੀਆ ਭਰ 'ਚ 10 ਗੁਣਾ ਵੱਧ ਗਈ ਜਦੋਂ ਦੇ ਕਾਨੂੰਨ ਲਾਗੂ ਕੀਤੇ ਅੰਦਰ UN ਕਨਵੈਨਸ਼ਨ ਦੀ।
ਜੀ ਜੀ
ਉਹੀ ਹਾਲ ਪੰਜਾਬ 'ਚ ਹੋਇਆ ਜੀ, ਨਸ਼ੇ ਇੰਨੀ ਇੰਨੀ ਤੇਜ਼ੀ ਨਾਲ ਵਧੇ ਨੇ, ਮਾਫੀਆ ਪੈਦਾ ਹੋ ਗਿਆ ਜੀ। ਜੇ ਮਾਫੀਆ ਦਾ ਲੱਕ ਤੋੜਨਾ ਹੈਗਾ ਹੈ ਤਾਂ ਪੰਜਾਬ ਸਾਨੂੰ ਅਫੀਮ ਭੁੱਕੀ ਨੂੰ ਇੱਕ ਸੀਮਿਤ ਮਾਤਰਾ ਵਿੱਚ ਡਾਕਟਰੀ ਨਿਗਰਾਨੀ ਹੇਠ ਹਸਪਤਾਲਾਂ ਤੋਂ ਲੋਕਾਂ ਨੂੰ ਦੇਣੀ ਪੈਣੀ ਹੈ।
ਜੀ
ਉਹਨਾਂ ਪੰਜਾਬ ਦੀ ਪ੍ਰੋਡਕਟਿਵਿਟੀ ਨਹੀਂ ਘਟਦੀ, ਬੱਚਿਆਂ ਦੀ ਸਿਹਤ ਨਹੀਂ ਖਰਾਬ ਹੁੰਦੀ। ਜਿਹੜਾ ਚਿੱਟਾ ਹੈਗਾ ਜਾਂ ਮੈਡੀਕਲ ਨਸ਼ੇ ਹੈਗੇ ਜਿਹੜੇ ਲੋਕਾਂ ਨੂੰ ਮਾਰਦੇ ਨੇ, ਘਾਤਕ ਨੇ, ਜਾਨਲੇਵਾ ਨੇ, ਉਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ ਜੇ ਉਹ ਤੋੜਨੀ ਹੈਗੀ ਹੈ ਤਾਂ ਤੁਹਾਨੂੰ ਰਵਾਇਤੀ ਨਸ਼ੇ, ਤਾਂ ਕਿ ਲੋਕੀ ਮਜਬੂਰ ਹੋ ਕੇ 7000 ਰੁਪਏ ਕਿਲੋ ਭੁੱਕੀ ਲੈਣ ਨਾਲੋਂ 100 ਰੁਪਏ ਦੀਆਂ ਗੋਲੀਆਂ ਲੈਣੀਆਂ ਬਿਹਤਰ ਸਮਝਣਗੇ, ਤਾਂ ਲੋਕੀ ਉੱਥੇ ਜਾਣਗੇ ਜਿਹੜੇ ਰਵਾਇਤੀ ਨਸ਼ੇ ਦੀ ਆਪਸ ਵਿੱਚ ਉਹਨਾਂ ਸਖਤੀ ਜਾਰੀ ਰੱਖਾਂਗੇ।
ਜੀ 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 ਜੀ
ਔਰ ਕਾਂਗਰਸ ਸਰਕਾਰ ਉਹੀ ਕੁਛ ਕਰ ਰਹੀ ਹੈਗੀ ਜੋ ਅਕਾਲੀ ਨੇ 2014 ਚ ਲੋਕ ਸਭਾ ਚੋਣਾਂ ਜੋ ਝਟਕਾ ਲੱਗਿਆ ਸੀ, ਉਸ ਤੋਂ ਬਾਅਦ ਆਪਣੀ ਕਾਹਲੀ ਕਾਹਲੀ ਨੀ ਜਰਕ ਰਿਐਕਸ਼ਨ ਤੌਰ ਤੇ ਕੀਤਾ ਸੀਗਾ।
ਜੀ ਜੀ ਡਾਕਟਰ ਸਾਹਿਬ, ਆਸ ਕਰਦੇ ਹਾਂ ਕਿ ਜਿਹੜੀ ਤੁਸੀਂ ਚਿੱਠੀ ਲਿਖੀ ਹੈ ਰਵਾਇਤੀ ਨਸ਼ਾ ਦੁਬਾਰਾ ਲੀਗਲ ਕਰਨ ਲਈ ਡਾਕਟਰ ਨਿਗਰਾਨੀ ਵਿੱਚ, ਅਸੀਂ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉੱਤੇ ਗੌਰ ਕਰਨਗੇ ਤੇ ਪੰਜਾਬ ਦੇ ਭਲੇ ਲਈ ਉਹ ਵੀ ਤੁਹਾਡੇ ਸਾਥ ਦੇਣਗੇ।
ਨਹੀਂ ਜੀ, ਮੈਂ ਨਹੀਂ, ਮੈਂ ਟਾਈਮ ਮੰਗਿਆ ਜੀ, ਮੈਂ ਡੈਪੂਟੀ ਕਮਿਸ਼ਨਰ ਟਾਈਮ ਮੰਗਿਆ ਜੀ, ਸ਼ੁੱਕਰ ਸ਼ਨੀ ਹੈ, 3 ਦਿਨ ਚ ਮੈਨੂੰ ਕੋਈ ਟਾਈਮ ਦੇਣ ਜੀ। ਅਸੀਂ ਸਾਡੀ ਟੀਮ ਜਾ ਰਹੀ ਹੈ ਜੀ ਗੱਲ ਕਰਨ ਵਾਸਤੇ।
Thank you.
ਚਲੋ ਆਸ ਕਰਦੇ ਹਾਂ ਕਿ ਤੁਹਾਨੂੰ ਟਾਈਮ ਮਿਲੇ ਤੇ ਉਹ ਤੁਹਾਡਾ ਸਹਿਯੋਗ ਲੈਣ ਪੰਜਾਬ ਦੀ ਜਵਾਨੀ ਦੀ ਬਿਹਤਰੀ ਵਾਸਤੇ।
ਪੈਸੇ ਲਈ ਜਾਂਦਾ ਉੱਥੇ ਰੋਕ ਕੇ ਸਾਰਿਆਂ
Thank you so much ਜੀ Chakde TV ਨਾਲ ਗੱਲ ਕਰਨ ਲਈ।
Thank you sir, thank you.
ਪਹਿਲੀ ਗਲਤੀ।